P S K Media Group ਤੇ ਇੱਕ ਵਾਰੀ ਫਿਰ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦਾ। ਮੈਂ ਤੁਹਾਡਾ ਹੋਸਟ, ਤੁਹਾਡਾ ਦੋਸਤ ਪਰਮਜੀਤ ਸਿੰਘ ਖੋਸਲਾ। ਔਰ ਤੁਹਾਨੂੰ ਯਾਦ ਹੋਏਗਾ, ਚੰਨੀ ਸਾਹਿਬ ਦਾ ਕੁਝ ਦਿਨ ਪਹਿਲਾਂ ਇੱਕ ਬਿਆਨ ਆਇਆ ਸੀਗਾ ਔਰ ਉਸ ਬਿਆਨ ਦਾ ਖਮਿਆਜਾ ਅੱਜ ਤੱਕ ਭੁਗਤ ਰਹੇ ਨੇ। ਅਲੱਗ-ਅਲੱਗ ਜਗ੍ਹਾ ਉਹਨਾਂ ਨੂੰ ਸਫਾਈਆਂ ਦੇਣੀਆਂ ਪੈ ਗਈਆਂ ਔਰ ਇੱਥੋਂ ਤੱਕ ਕਿ ਦਿੱਲੀ ਤੱਕ ਉਹਨਾਂ ਨੂੰ ਸਫਾਈ ਦੇਣ ਜਾਣਾ ਪੈ ਗਿਆ। ਕਾਹਦੇ ਵਾਸਤੇ? ਕਿਉਂਕਿ ਉਹ ਐਸਸੀ ਭਾਈਚਾਰੇ ਨਾਲ ਸੰਬੰਧਿਤ ਨੇ। ਬਿਆਨ ਬੜਾ ਉਹਨਾਂ ਦਾ ਸੱਚਾ ਸੁੱਚਾ ਸੀਗਾ, ਦਿਲ ਦੀ ਗੱਲ ਸੀਗੀ ਔਰ ਉਸ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਵੱਡੇ ਵੱਡੇ ਅਹੁਦਿਆਂ ਤੇ, ਵੱਡੀਆਂ ਵੱਡੀਆਂ ਕੁਰਸੀਆਂ ਤੇ ਵੱਡੇ ਵੱਡੇ ਲੋਕਾਂ ਨੇ ਆਪਣਾ ਕਬਜ਼ਾ ਕੀਤਾ ਹੋਇਆ। ਪੀੜ੍ਹੀ ਦਰ ਪੀੜ੍ਹੀ ਉਹ ਆਪਣੇ ਗਾਂਹ ਬੱਚਿਆਂ ਨੂੰ, ਉਹਨਾਂ ਦੇ ਬੱਚਿਆਂ ਨੂੰ ਬਿਠਾਈ ਜਾਂਦੇ ਨੇ। ਇੱਕ ਇੱਕ ਪਰਿਵਾਰ ਦੇ ਵਿੱਚੋਂ ਤਿੰਨ ਤਿੰਨ, ਚਾਰ ਚਾਰ ਜਣੇ ਇਹਨਾਂ ਅਹੁਦਿਆਂ ਤੇ ਬੈਠੇ ਨੇ। ਫਿਰ ਕਹਿੰਦੇ ਅਸੀਂ ਕਿੱਥੇ ਜਾਈਏ? ਅਸੀਂ ਤੋਂ ਭਾਵ ਐਸਸੀ ਭਾਈਚਾਰਾ, ਜਿਹਦੇ ਵਿੱਚ ਮਜ਼੍ਹਬੀ, ਵਾਲਮੀਕੀ ਤੇ ਆਧਰਮੀ ਜਾਂ ਹੋਰ ਬਹੁਤ ਸਾਰੀਆਂ ਜਾਤਾਂ ਆਉਂਦੀਆਂ, ਜਿਨ੍ਹਾਂ ਨੂੰ ਤੁਸੀਂ ਲੋਕ ਛੋਟੀਆਂ ਜਾਤਾਂ ਕਹਿੰਦੇ ਹੋ। ਹਾਲਾਂਕਿ ਮੈਂ ਕਦੇ ਵੀ ਇਹਨਾਂ ਗੱਲਾਂ ਨੂੰ ਯਕੀਨ ਵਿੱਚ ਨਹੀਂ ਲਿਆ, ਕਦੇ ਵੀ ਯਕੀਨ ਨਹੀਂ ਕੀਤਾ ਵੱਡੀਆਂ ਛੋਟੀਆਂ ਜਾਤਾਂ ਤੇ ਤੁਸੀਂ, ਪਰ ਫਿਰ ਵੀ ਬਹੁਤ ਸਾਰੇ, ਇੱਕ ਦੋ ਚਾਰ ਨਹੀਂ, ਬਹੁਤ ਸਾਰੇ ਲੋਕ ਨੇ ਜਿਹੜੇ ਮੁੱਛਾਂ ਨੂੰ ਵੱਟ ਦੇ ਦੇ ਕੇ ਸਿਰਫ ਉਹਨਾਂ ਤੇ ਵੱਡੀਆਂ ਜਾਤਾਂ ਦਾ ਹੰਕਾਰ ਹੈ ਤੇ ਉਹ ਵੱਡੀਆਂ ਜਾਤਾਂ ਦਾ ਰੋਹਬ ਆਮ ਲੋਕਾਂ ਤੇ ਜਾਂ ਜਿਹੜੇ ਸਰਕਾਰਾਂ ਦਾ ਹਿੱਸਾ ਵੀ ਨੇ ਐਸਸੀ ਭਾਈਚਾਰੇ ਦੇ ਵਿੱਚੋਂ, ਉਹਨਾਂ ਤੇ ਵੀ ਰੋਹਬ ਰੱਖਦੇ ਨੇ। ਚੰਨੀ ਸਾਹਿਬ ਦਾ ਬਿਆਨ ਤੁਹਾਨੂੰ ਸੁਣਾਉਣਾ, ਉਸ ਤੋਂ ਬਾਅਦ ਫਿਰ ਗੱਲ ਕਰਦੇ ਹਾਂ। ਚੰਨੀ ਸਾਹਿਬ ਨੇ ਕਿਹਾ ਕਿ ਸਾਨੂੰ ਸਿਰਫ ਔਰ ਸਿਰਫ ਲਾਰੇ ਦਿੱਤੇ ਜਾਂਦੇ ਨੇ, ਹੋਰ ਕੁਝ ਨਹੀਂ। ਆ ਦੇਖੋ ਜਰਾ।
पंजाब में अगर आप मानते हो कि अठतीस या पैंतीस परसेंट आबादी है, जो तो है ही, तो फिर हमें रिप्रेजेंटेशन क्यों नहीं मिल रही? पंजाब का प्रधान भी अपर कास्ट है, प्रधान का सी एल पी लीडर भी अपर कास्ट है, पंजाब की महिला विंग भी अपर कास्ट है, पंजाब का जनरल सेक्रेटरी भी अपर कास्ट है। यार, हम कहाँ जा रहे हैं? ये लोग कहाँ जाएंगे?
ਸਹੀ ਹੈ ਨਾ? ਹੁਣ ਤੁਸੀਂ ਸੋਚੋਗੇ ਕਿ ਸੀਐਮ ਵੀ ਬਣੇ ਨੇ ਚੰਨੀ ਸਾਹਿਬ, ਭਾਵੇਂ ਥੋੜ੍ਹੇ ਦਿਨਾਂ ਵਾਸਤੇ ਬਣੇ ਸੀ, ਹੁਣ ਵੀ ਵੱਡੇ ਵੱਡੇ ਅਹੁਦਿਆਂ ਤੇ ਹੋਣਗੇ। ਪਰ ਗੱਲ ਇਹ ਹੈ ਕਿ ਤੁਸੀਂ ਇਹ ਵੀ ਦੇਖੋ ਕਿ ਦਿਨ ਰਾਤ ਉਹਨਾਂ ਦੇ ਪੇਸ਼ ਕਿੱਦਾਂ ਪਏ ਹੋਏ ਨੇ ਲੋਕੀ, ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਅਹੁਦੇਦਾਰ ਸਮਝਦੇ ਨੇ, ਵੱਡੀਆਂ ਜਾਤਾਂ ਵਾਲੇ ਸਮਝਦੇ ਨੇ ਤੇ ਸਰਕਾਰਾਂ ਦੇ ਚਮਚੇ ਬਣੇ ਹੋਏ ਨੇ। ਉਹ ਦਿਨ ਰਾਤ ਚਰਨਜੀਤ ਚੰਨੀ ਸਾਹਿਬ ਨੂੰ ਲਾਂਭੇ ਕਰਨ ਵਾਸਤੇ ਲੱਗੇ ਹੋਏ ਨੇ। ਇਹ ਤੁਹਾਨੂੰ ਵੀ ਪਤਾ, ਉਹਨਾਂ ਦੀ ਆਪਣੀ ਪਾਰਟੀ ਦੇ ਲੋਕ ਵੀ ਤੇ ਦੂਜੀਆਂ ਪਾਰਟੀਆਂ ਦੇ ਲੋਕ ਵੀ ਦਿਨ ਰਾਤ ਚੰਨੀ ਸਾਹਿਬ ਨੂੰ ਲਾਂਭੇ ਕਰਨ ਵਾਸਤੇ ਲੱਗੇ ਹੋਏ ਨੇ। ਇਹਨਾਂ ਨੇ ਹਮੇਸ਼ਾ ਲਾਰੇ ਲਾਏ ਨੇ, ਸਰਕਾਰ ਭਾਵੇਂ ਕੋਈ ਵੀ ਹੋਵੇ, ਜਿਵੇਂ ਪਹਿਲਾਂ ਕਿਹਾ ਕਿ ਭਾਵੇਂ ਆਮ ਆਦਮੀ, ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਭਾਜਪਾ ਹੋਵੇ ਜਾਂ ਹੋਰ ਕੋਈ ਵੀ ਸਰਕਾਰ ਹੋਵੇ, ਇਹਨਾਂ ਨੇ ਸਾਡੇ ਲੋਕਾਂ ਨੂੰ ਹਮੇਸ਼ਾ ਲਾਰੇ ਲਾਏ ਨੇ, ਸਿਰਫ ਔਰ ਸਿਰਫ ਲਾਰੇ।
ਤੁਹਾਨੂੰ ਯਾਦ ਹੋਏਗਾ, ਵੈਸੇ ਅਸੀਂ ਭੁੱਲ ਵੀ ਜਾਂਦੇ ਹਾਂ, ਸਾਡੇ ਲੋਕੀ ਜਿਹੜੇ ਨਾ ਉਹ ਭੁੱਲ ਵੀ ਬੜੀ ਜਲਦੀ ਜਾਂਦੇ ਨੇ। ਤੁਹਾਨੂੰ ਅੱਜ ਯਾਦ ਕਰਾਵਾਂਗਾ ਦੋ ਵੀਡੀਓ ਥਰੂ। ਤੁਸੀਂ ਸੁਣਿਆ ਸੀ ਉਦੋਂ ਜਦੋਂ ਸੀਐਮ ਦਾ ਚਿਹਰਾ ਅਨਾਉਂਸ ਕੀਤਾ ਸੀਗਾ ਭਗਵੰਤ ਮਾਨ ਸਾਹਿਬ ਦਾ, ਔਰ ਕੇਜਰੀਵਾਲ ਸਾਹਿਬ ਦਿਨ ਰਾਤ ਪੰਜਾਬ ਦੇ ਵਿੱਚ ਵੜੇ ਹੋਏ ਸੀ। ਅੱਜ ਵੀ ਵੈਸੇ ਤਾਂ ਪੰਜਾਬ 'ਚ ਹੀ ਨੇ, ਕਿਉਂਕਿ ਪੰਜਾਬ ਦੀ ਸਰਕਾਰ ਤਾਂ ਉੱਥੋਂ ਹੀ ਚੱਲ ਰਹੀ ਹੈ, ਤਾਂ ਅਸੀਂ ਸਾਰੇ ਭਲੀ ਭਾਂਤ ਜਾਣਦੇ ਹਾਂ ਰਿਮੋਟ ਕਿਹਨਾਂ ਦੇ ਹੱਥ ਆ। ਤੁਹਾਨੂੰ ਯਾਦ ਆ ਉਹ ਬਿਆਨ? ਅੱਜ ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਪਰ ਤੁਹਾਨੂੰ ਪੁੱਛਣ ਲੱਗਾ ਕਿ ਤੁਹਾਨੂੰ ਯਾਦ ਹੈ? ਨਹੀਂ ਯਾਦ ਹੋਣਾ, ਕਿੱਥੇ ਅਸੀਂ ਯਾਦ ਰੱਖਦੇ ਹਾਂ? ਜੇ ਯਾਦ ਰੱਖੀਏ ਤਾਂ ਫਿਰ ਕਿਆ ਹੀ ਬਾਤ ਆ। ਉਹ ਕਿੱਥੇ ਆ ਉਹ ਡਿਪਟੀ ਸੀਐਮ ਜਿਹੜਾ ਇਹਨਾਂ ਨੇ ਕਿਹਾ ਸੀਗਾ ਕਿ ਜੇ ਸਾਡਾ ਸੀਐਮ ਬਣੇਗਾ, ਸਾਡੀ ਪੰਜਾਬ ਦੇ ਵਿੱਚ ਸਰਕਾਰ ਬਣੇਗੀ, ਤਾਂ ਜਿਹੜਾ ਡਿਪਟੀ ਸੀਐਮ ਹੋਏਗਾ ਉਹ ਦਲਿਤ ਭਾਈਚਾਰੇ ਵਿੱਚੋਂ ਹੋਏਗਾ। ਇਹ ਵਾਅਦੇ ਕੀਤੇ ਸਨ ਔਰ ਇਹਨਾਂ ਵਾਅਦਿਆਂ ਦੇ ਨਾਲ ਵੋਟਾਂ ਲਈਆਂ ਸਨ, ਤਦੇ ਹੀ ਚੁਰਾਨਵੇਂ ਨੁਮਾਇੰਦੇ ਚੁਣ ਕੇ ਲੈ ਕੇ ਗਏ ਸਨ ਇਹਨਾਂ ਵਾਅਦਿਆਂ ਦੇ ਨਾਲ। ਚਾਰ ਸਾਲ ਤੋਂ ਉੱਪਰ ਹੋ ਗਿਆ, ਹੁਣ ਤੁਹਾਡੀ ਜਿਹੜੀ ਆ ਪਾਰੀ ਵੀ ਖਤਮ ਹੋਣ ਵਾਲੀ ਆ। ਕਿੱਥੇ ਆ ਉਹ ਡਿਪਟੀ ਕਮਿਸ਼ਨਰ ਜਿਹੜਾ ਦਲਿਤ ਭਾਈਚਾਰੇ ਵਿੱਚੋਂ ਲਾਉਣਾ ਸੀ ਤੁਸੀਂ? ਫੇਰ ਕਿਉਂ ਨਾ ਕਹੀਏ ਕਿ ਤੁਸੀਂ ਲਾਰੇ ਲਾਏ ਨੇ ਲੋਕਾਂ ਨੇ, ਤੁਸੀਂ ਵੱਡਿਆਂ ਲੋਕਾਂ ਨੇ ਦਲਿਤ ਪਰਿਵਾਰਾਂ ਨੂੰ ਲਾਰੇ ਹੀ ਲਾਏ ਨੇ। ਦਿਖਾਓ ਕਿੱਥੇ ਆ ਡਿਪਟੀ ਸੀਐਮ? ਜਿਹੜੀ ਆਮ ਲੋਕਾਂ ਦੀ ਪਾਰਟੀ ਸੀਗੀ, ਜਿਹੜੀ ਗਰੀਬਾਂ ਲੋਕਾਂ ਦੀ ਪਾਰਟੀ ਕਹਿ ਕਹਿ ਕੇ ਗਰੀਬਾਂ ਦੇ ਵਾਸਤੇ ਦੇ ਦੇ ਕੇ ਤੁਸੀਂ ਵੋਟਾਂ ਬਟੋਰੀਆਂ ਲੋਕਾਂ ਦੀਆਂ, ਕੀ ਉਹ ਵਾਕਈ ਅੱਜ ਆਮ ਆਦਮੀ ਪਾਰਟੀ ਹੈ ਜਾਂ ਆਮ ਲੋਕਾਂ ਦੀ ਜਾਂ ਗਰੀਬਾਂ ਦੀ ਪਾਰਟੀ ਆ? ਸਰਚ ਕਰਕੇ ਦੇਖੋ ਜਿਹੜੇ ਜਿਹੜੇ ਤੁਹਾਡੇ ਇਸ ਸਰਕਾਰ ਦੇ ਵਿੱਚ ਨੁਮਾਇੰਦੇ ਨੇ, ਜਿਹੜੇ ਜਿਹੜੇ ਅਹੁਦਿਆਂ ਤੇ ਨੇ, ਕਿਹਨਾਂ ਦੇ ਲੋਕ ਨੇ ਉਹ, ਕਿੰਨੇ ਅਮੀਰ ਅਰਬਾਂ ਖਰਬਾਂ ਪਤੀ ਲੋਕ ਇਹਨਾਂ ਲਏ ਹੋਏ ਨੇ। ਇੱਕ ਮੋਬਾਈਲ ਵਾਲਾ ਲਿਆ ਸੀਗਾ, ਮੋਬਾਈਲ ਠੀਕ ਕਰਦਾ ਸ਼ਾਪ ਵਾਲਾ, ਉਹ ਵੀ ਅੱਜ ਕਹਿੰਦੇ ਅਰਬਾਂ ਖਰਬਾਂ ਦਾ ਮਾਲਕ ਬਣਿਆ ਹੋਇਆ। ਪਰ ਤੁਹਾਨੂੰ ਸੁਣਾਉਂਦਾ ਉਹ ਬਿਆਨ ਹੁਣ, ਜਿਹੜਾ ਬਿਆਨ ਤੁਹਾਨੂੰ ਦੋ ਵੀਡੀਓ ਦਿਖਾਉਣਾ, ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀਗਾ, ਜਿਹੜੇ ਲਾਰੇ ਲਾਏ ਕਹਿ ਸਕਦੇ, ਵਾਅਦਾ ਵੀ ਕਾਹਦਾ, ਲਾਰੇ ਲਾਏ ਸੀਗੇ ਕਿ ਜੇਕਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣੇਗੀ, ਸੀਐਮ ਭਗਵੰਤ ਮਾਨ ਬਣਨਗੇ, ਤਾਂ ਭਗਵੰਤ ਮਾਨ ਸਾਹਿਬ ਦਾ ਡਿਪਟੀ ਸੀਐਮ ਜਿਹੜਾ ਹੋਏਗਾ ਉਹ ਦਲਿਤ ਪਰਿਵਾਰ ਦੇ ਵਿੱਚ ਹੋਏਗਾ। ਆਓ ਸੁਣਦੇ ਹਾਂ, ਤੁਹਾਨੂੰ ਸੁਣਾਵਾਂ। ਆ ਲਓ ਜੀ।
आम आदमी पार्टी के संयोजक अरविंद केजरीवाल ने जालंधर में दलित मैनिफेस्टो जारी करते हुए यह ऐलान किया है कि अगर पंजाब में आपकी सरकार बनती है तो सूबे का डिप्टी सीएम दलित समाज से होगा।
आम आदमी पार्टी दलित समाज को सत्ता में भागीदारी देगी। पंजाब में आम आदमी पार्टी की सरकार बनेगी, पंजाब का उप मुख्यमंत्री दलित समाज से होगा। दोस्तों।
ਬਸ ਕਿੱਥੇ ਹੈ ਜੀ ਉਹ ਦਲਿਤ ਸਮਾਜ ਦਾ ਡਿਪਟੀ ਸੀਐਮ ਕਿੱਥੇ ਆ? ਇੱਕ ਜਗ੍ਹਾ ਨਹੀਂ ਬਿਆਨ ਕੀਤੇ ਸੀ, ਬਹੁਤ ਜਗ੍ਹਾ ਇਹੀ, ਕਿਉਂਕਿ ਇਹੀ ਬਿਆਨ ਦੇ ਦੇ ਕੇ ਇਹਨਾਂ ਨੇ ਵੋਟਾਂ ਲੈ ਲਈਆਂ। ਆਓ ਤੁਹਾਨੂੰ ਇਹੋ ਹੀ ਬਿਆਨ ਦੂਜੀ ਜਗ੍ਹਾ ਦਾ ਸੁਣਾਉਣਾ ਹੈ, ਇਹ ਨਹੀਂ ਕਿ ਇੱਕੋ ਹੀ ਵੀਡੀਓ। ਆਹ ਦੇਖੋ ਜਰਾ, ਬੜਾ ਕਲੀਅਰ, ਇਸ ਤੋਂ ਵੀ ਕਲੀਅਰ ਤਰੀਕੇ ਨਾਲ ਪੂਰੀ ਡਿਟੇਲ ਦੇ ਵਿੱਚ ਦੇਖੋ।
काशीराम जी का, बाबा साहब अंबेडकर का यही सपना था, बराबरी का हक तभी मिल सकता है जब निर्णय लेने का अधिकार, जब सत्ता में भागीदारी दलित समाज की होगी। आम आदमी पार्टी डिप्टी चीफ मिनिस्टर अगला पंजाब का दलित समाज से बनाएगी। ये जितना मैनिफेस्टो है उनको और भी बहुत सारी जिम्मेदारियां दी जाएंगी।
अरविंद केजरीवाल ने जालंधर में आपका दलित मैनिफेस्टो भी जारी किया। अपने मैनिफेस्टो में अरविंद केजरीवाल ने दलित वर्ग के कल्याण के लिए कई लुभावने वादे किए। मसलन दलित को बिजनेस के लिए बिना किसी तरह की गारंटी के दो लाख का कर्ज दिया जाएगा।
ਲੁਭਾਵਨੇ ਵਾਦੇ,
इसके अलावा दलित परिवार की जो जमीन बंधक रखी हुई है उसे छुड़ाई जाएगी। मैनिफेस्टो में दलितों पर हुए अत्याचार की जांच के लिए एस I T भी बनाने की बात कही गई है।
आज तक कभी किसी पार्टी ने, पार्टियों की मजबूरी थी कि जो रिजर्व सीट है उसके ऊपर दलित समाज के व्यक्ति को खड़ा करना, लेकिन किसी भी पार्टी ने सत्ता में भागीदारी नहीं दी।
केजरीवाल के चुनावी वादे पंजाब की राजनीति में हलचल पैदा कर सकते हैं, क्योंकि इससे पहले राज्य की राजनीति में कभी किसी पार्टी ने दलित को उप मुख्यमंत्री बनाने का वादा नहीं किया था।
ਜਿਹੜੇ ਇਹਨਾਂ ਨੇ ਚੀਜ਼ਾਂ ਕਹੀਆਂ ਨੇ ਕਿ ਦਲਿਤਾਂ ਵਾਸਤੇ ਇਹ ਕਰਾਂਗੇ, ਉਹ ਕਰਾਂਗੇ, ਤਿੰਨ ਚਾਰ ਵਾਅਦੇ, ਤੁਸੀਂ ਹੁਣ ਜ਼ਰੂਰ ਵੀਡੀਓ ਦੇ ਵਿੱਚ ਦੱਸਿਓ ਕਮੈਂਟਾਂ ਵਿੱਚ, ਜਾਂ ਮੈਨੂੰ ਕਾਲ ਵੀ ਕਰ ਸਕਦੇ ਹੋ ਕਿ ਉਹ ਕੀ ਉਹਨਾਂ ਵਿੱਚੋਂ ਕਿਸੇ ਵੀ ਕੰਮ ਨੂੰ ਤੁਹਾਨੂੰ ਦਿੱਤਾ ਗਿਆ, ਉਹ ਵਾਅਦੇ ਪੂਰੇ ਕੀਤੇ ਗਏ ਨੇ ਤੁਹਾਡੇ ਨਾਲ, ਡਿਪਟੀ ਸੀਐਮ ਬਣ ਗਿਆ ਤੁਹਾਡਾ? ਨਹੀਂ ਬਣਿਆ ਨਾ। ਬਸ ਇਹੀ ਗੱਲਾਂ ਨੇ ਜਿਸ ਕਰਕੇ ਚੰਨੀ ਸਾਹਿਬ ਨੂੰ ਬੋਲਣਾ ਪਿਆ। ਤੁਹਾਨੂੰ ਬਹੁਤ ਪਿੱਛੇ ਲੈ ਜਾਣਾ, ਦੋ ਹਜ਼ਾਰ ਨੌਂ ਦੇ ਵਿੱਚ ਤੁਹਾਨੂੰ ਯਾਦ ਹੋਵੇਗਾ ਕਿ ਹੰਸ ਭਾਜੀ ਪਹਿਲੀ ਵਾਰੀ ਉਦੋਂ ਇਲੈਕਸ਼ਨ ਲੜੇ ਸਨ, ਉਦੋਂ ਵੀ ਇਹੀ ਕੁਛ ਹੋਇਆ ਸੀ ਔਰ ਹੰਸ ਭਾਜੀ ਨੇ ਸਟੇਜ ਤੇ ਲੜਾਈ ਕੀਤੀ ਸੀ। ਉਹ ਵੀਡੀਓ ਵੀ ਅੱਜ ਦਿਖਾਉਣੀ ਤੁਹਾਨੂੰ ਬਣਦੀ ਆ, ਕਿਉਂਕਿ ਉਸ ਵੀਡੀਓ ਵਿੱਚ ਵੀ ਸੇਮ ਚੰਨੀ ਸਾਹਿਬ ਵਾਲੀ ਗੱਲ ਹੰਸ ਭਾਜੀ ਨੇ ਵੀ ਕੀਤੀ ਸੀ। ਆਜੋ ਤੁਹਾਨੂੰ ਦਿਖਾਉਣਾ ਉਹ ਵੀਡੀਓ ਔਰ ਉਸ ਤੋਂ ਬਾਅਦ ਫਿਰ ਗੱਲ ਕਰਦੇ ਥੋੜ੍ਹੀ ਜਿਹੀ ਹੋਰ।
ਉਹ ਵਾਲਮੀਕ ਮਜ਼੍ਹਬੀਆਂ ਨੂੰ ਮਾਰ ਕੇ ਰਾਜ ਸਭਾ ਲੈਣ ਵਾਲੇ ਹੋਏ, ਕਾਹਦਾ ਇਨਸਾਫ ਹੈ?
ਸੁਣ ਲਈ ਗੱਲ, ਇਹ ਵੀਡੀਓ ਤੁਹਾਨੂੰ ਯਾਦ ਹੋਏਗੀ ਜਾਂ ਭੁੱਲ ਗਈ ਤਾਂ ਅੱਜ ਤੁਹਾਨੂੰ ਯਾਦ ਆ ਗਈ ਹੋਏਗੀ। ਤੇ ਉਦੋਂ ਉੱਥੇ ਵੀ ਭਾਜੀ ਨੇ ਬਕਾਇਦਾ ਸਟੇਜ ਤੋਂ ਛਾਲ ਮਾਰੀ ਸੀ, ਆਪਣੀ ਕੌਮ ਵਾਸਤੇ ਲੜੇ ਸੀ, ਐਸਸੀ ਭਾਈਚਾਰੇ ਵਾਸਤੇ ਲੜੇ ਸੀ। ਪਰ ਕੁਛ ਇੱਕ ਸ਼ਿਕਵੇ ਮੈਨੂੰ ਆਪਣੇ ਲੋਕਾਂ ਤੇ ਵੀ ਨੇ, ਐਸਸੀ ਭਾਈਚਾਰੇ ਤੇ ਵੀ ਨੇ, ਉਹ ਵੀ ਸ਼ਾਇਦ ਅੱਜ ਹੀ ਗੱਲ ਕਰਾਂਗੇ ਜਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਕਹਿੰਦੇ ਕਿ ਓਏ ਵਾਲਮੀਕੀ ਮਜ਼੍ਹਬੀਆਂ ਨੂੰ ਮਾਰ ਕੇ ਸੱਤਾ ਪ੍ਰਾਪਤ ਕਰਨ ਵਾਲਿਓ, ਰਾਜ ਕਰਨ ਵਾਲਿਓ, ਇਹ ਕਾਹਦਾ ਇਨਸਾਫ ਹੈ? ਯਾਦ ਆਇਆ? ਹੁਣ ਪੈਸੇ, ਤੁਹਾਨੂੰ ਪਤਾ ਕੇਜਰੀਵਾਲ ਜਦੋਂ ਸਰਕਾਰ ਬਣਨੀ ਸੀਗੀ ਕਿੱਡੇ ਵੱਡੇ ਵੱਡੇ ਵਾਅਦੇ ਕੀਤੇ, ਕਿੱਥੋਂ ਕਿੱਥੋਂ ਪੈਸੇ ਲੈ ਕੇ ਆਉਣੇ ਸੀ ਇਹਨਾਂ ਨੇ। ਉਹ ਲੋਕ ਕਿੱਥੇ ਨੇ ਜਿਨ੍ਹਾਂ ਦੇ ਲੋਕਾਂ ਦੇ ਨਾਮ ਤੇ ਇਹਨਾਂ ਨੇ ਵੋਟਾਂ ਲਈਆਂ ਸਨ ਕਿ ਇੰਨੇ ਅਰਬ ਫਲਾਨੀ ਜਗ੍ਹਾ ਤੋਂ ਆਊਗਾ, ਇੰਨੇ ਕਰੋੜਾਂ ਤੁਹਾਡੇ ਅਕਾਊਂਟ ਵਿੱਚ ਚੱਲ ਜਾਣਗੇ, ਇੰਨੇ ਲੱਖਾਂ ਤੁਹਾਡੇ ਅਕਾਊਂਟ ਵਿੱਚ ਚੱਲ ਜਾਣਗੇ। ਇਹ ਕਹਿੰਦੇ ਹੁੰਦੇ ਸੀ ਇੰਨੇ ਕਰੋੜ ਤਾਂ ਵੱਟ ਤੇ ਹੀ ਪਿਆ ਆ। ਰੇਤਾ ਦੀਆਂ ਗੱਲਾਂ ਕੀਤੀਆਂ ਸੀ ਇਹਨਾਂ ਨੇ, ਬਾਦਲਾਂ ਦੇ ਹੋਟਲਾਂ ਦੀਆਂ ਗੱਲਾਂ ਕੀਤੀਆਂ ਸਨ, ਉਹ ਸਾਰੇ ਕੁਝ ਕਿੱਥੇ ਹੈ? ਆ ਜਾਓ ਤੁਹਾਨੂੰ ਥੋੜ੍ਹਾ ਥੋੜ੍ਹਾ ਯਾਦ ਕਰਾਉਣਾ ਅੱਜ ਮੈਂ ਸਾਰੇ ਕੁਝ ਲੈ ਕੇ ਬੈਠਾ ਮੈਂ। ਵੀਡੀਓ ਬਹੁਤ ਹੀ ਲੰਬੀ ਨਹੀਂ ਕਰਨੀ, ਪਰ ਦੇਖਦੇ ਜ਼ਰੂਰ ਰਹੋ।
खत्म करेंगे पंजाब का और पंजाब के पूरे बजट को पॉजिटिव लाएंगे। पंजाब में एक अगर गवर्नमेंट ठेका दे तो उसमें कितनी परसेंट करप्शन होती है? मैं जनता से पूछता हूँ, कोई कहता है जी चालीस परसेंट पैसा, पचास परसेंट, मैं कह रहा हूँ मोटा मोटा बीस परसेंट मान लेते हैं, तो एक लाख सत्तर हजार करोड़ का बजट है, चौंतीस हजार करोड़ का भ्रष्टाचार में चला गया पैसा। अगर हमने भ्रष्टाचार खत्म कर दिया जैसे दिल्ली में करा है तो चौंतीस हजार करोड़ तो यहीं से आ गया, बीस हजार करोड़ रेवेन्यू तो रेते से आएगा, तो चौवन हजार करोड़ का तो मैं इंतजाम आज भी करके बैठा हूँ। बिजली की घोषणा की थी, महिला वाली घोषणा की है, महिला वाले में दस हजार करोड़ का खर्चा आएगा और बिजली वाले में ढाई से तीन हजार करोड़ का, तो बारह साढ़े बारह हजार करोड़ की मैंने घोषणा की है और चौवन हजार करोड़ एक्स्ट्रा आपको भी बता दिया कहाँ से आएगा। तीन लाख करोड़ का कर्जा खत्म करेंगे पंजाब का और पंजाब के पूरे बजट को पॉजिटिव लाएंगे। पंजाब में एक अगर गवर्नमेंट ठेका दे तो उसमें कितनी परसेंट करप्शन होती है? मैं जनता से पूछता हूँ, कोई कहता है जी चालीस परसेंट पैसा, पचास परसेंट, मैं कह रहा हूँ मोटा मोटा बीस परसेंट मान लेते हैं, तो एक लाख सत्तर हजार करोड़ का बजट है, चौंतीस हजार करोड़ का भ्रष्टाचार में चला गया पैसा। अगर हमने भ्रष्टाचार खत्म कर दिया जैसे दिल्ली में करा है तो चौंतीस हजार करोड़ तो यहीं से आ गया, बीस हजार करोड़ रेवेन्यू तो रेते से आएगा, तो चौवन हजार करोड़ का तो मैं इंतजाम आज भी करके बैठा हूँ। बिजली की घोषणा की थी, महिला वाली घोषणा की है, महिला वाले में दस हजार करोड़ का खर्चा आएगा और बिजली वाले में ढाई से तीन हजार करोड़ का, तो बारह साढ़े बारह हजार करोड़ की मैंने घोषणा की है और चौवन हजार करोड़ एक्स्ट्रा आपको भी बता दिया कहाँ से आएगा।
ਵਾਹ ਵਾਹ, ਤੁਹਾਨੂੰ ਇੱਕ ਇਹਦੀ ਹੋਰ ਵੀਡੀਓ ਦਿਖਾਉਣਾ। ਮੇਰਾ ਖਿਆਲ ਹੈ ਕਿ ਇਸ ਵੇਲੇ ਇਸ ਸਦੀ ਦਾ ਕਹਿ ਲਓ ਜਾਂ ਇਸ ਦੌਰ ਦਾ ਕਹਿ ਲਓ, ਇਸ ਸਦੀ ਦਾ ਸਭ ਤੋਂ ਵੱਡਾ ਨੌਟੰਕੀ ਬੰਦਾ ਇਹ ਹੈ। ਮੇਰਾ ਖਿਆਲ ਇਸ ਤੋਂ ਵੱਡੇ ਨੌਟੰਕੀ ਬੰਦਾ ਨਹੀਂ ਹੋਣਾ, ਜਿਹਨੇ ਪੈਰਾਂ ਵਿੱਚ ਚੱਪਲਾਂ ਪਾ ਕੇ, ਗਲ ਵਿੱਚ ਮਫਲਰ ਪਾ ਕੇ, ਲੋਕਾਂ ਨੂੰ ਬੁੱਧੂ ਬਣਾ ਕੇ ਵੋਟਾਂ ਲੈ ਲਈਆਂ ਪੂਰੀ ਦੁਨੀਆ ਦੇ ਵਿੱਚੋਂ, ਪੂਰੇ ਭਾਰਤ ਦੇ ਵਿੱਚੋਂ, ਤੇ ਬਾਅਦ ਵਿੱਚ ਮਫਲਰ ਵੀ ਲੱਥ ਗਿਆ। ਤਾਂ ਆਪ ਦੇਖ ਹੁਣ ਤੇ ਵਰਦੀਆਂ ਕਹਿੰਦੇ ਪਤਾ ਨਹੀਂ ਕਿੰਨੇ ਕਿੰਨੇ ਇਹਦੇ ਹਜ਼ਾਰਾਂ ਦੀ ਸ਼ਰਟ ਪਾਉਂਦਾ ਇਹ ਬੰਦਾ, ਆਮ ਬੰਦਾ ਜਿਹੜਾ ਇਹ। ਇਹ ਤੁਹਾਨੂੰ ਇੱਕ ਵੀਡੀਓ ਦਿਖਾਵਾਂਗਾ।
ਹੁਣ ਇਹ ਕਹਿੰਦਾ ਚੌਂਹਠ ਹਜ਼ਾਰ ਕਰੋੜ ਤੇ ਵੱਟ ਤੇ ਪਿਆ। ਜੇ ਚੌਂਹਠ ਹਜ਼ਾਰ ਕਰੋੜ ਵੱਟ ਤੇ ਪਿਆ ਆ ਤੇ ਫਿਰ ਬਾਰਾਂ ਸੋਲਾਂ ਸੌ ਕਰੋੜ ਦੀ ਤੁਸੀਂ ਹੜ੍ਹਾਂ ਵੇਲੇ ਕਿਉਂ ਮਿੰਨਤਾਂ ਕਰਦੇ ਸੀ ਕੇਂਦਰ ਦੀਆਂ? ਉਹ ਚੌਂਹਠ ਹਜ਼ਾਰ ਕਰੋੜ ਕਿਉਂ ਨਹੀਂ ਵਰਤਦੇ? ਕਿੱਥੇ ਆ ਉਹ? ਦਿਖਾਓ ਤਾਂ ਲੋਕਾਂ ਨੂੰ। ਇਹੀ ਮੋਦੀ ਸਾਹਿਬ ਨੇ ਕਿਹਾ ਸੀਗਾ। ਮੋਦੀ ਸਾਹਿਬ ਦੀ ਵੀ ਤੁਹਾਨੂੰ ਅੱਜ ਦੇ ਪ੍ਰੋਗਰਾਮ ਦੇ ਵਿੱਚ ਜਾਂ ਅਗਲੇ ਦੇ ਵਿੱਚ ਗੱਲ ਸੁਣਾਵਾਂਗਾ, ਉਹਦੇ ਵਾਅਦੇ ਵੀ ਤੁਹਾਨੂੰ ਸੁਣਾਵਾਂਗਾ। ਹੁਣ ਮੈਂ ਜਿਹੜਾ ਕਹਿੰਦਾ ਸੀਗਾ ਕਿ ਜਿਹੜਾ ਇਹਦੀ ਨੌਟੰਕੀ ਦੇਖਿਓ ਤੁਸੀਂ, ਡਰਾਮੈਟਿਕ ਬੰਦਾ ਐਡਾ ਆ ਨਾ, ਤੌਬਾ। ਦੇਖਿਓ ਜਰਾ, ਇਹ ਜਿਹੜਾ ਕਹਿੰਦਾ ਵੀ ਮੈਂ ਆਮ ਘਰਾਂ ਵਿੱਚ ਰਹਿਣ ਵਾਲਾ ਆ, ਗੱਲ ਸੁਣੀ ਲਓ ਤੁਸੀਂ।
आज मैं बहुत दुखी हूं, आज मेरी आत्मा पीड़ित है, मैं अंदर से बहुत दुखी हूं
ਬਹੁਤ ਜ਼ਿਆਦਾ ਤੇਰੇ ਜਿੰਨਾ ਦੁਖੀ ਬੰਦਾ ਹੀ ਨਹੀਂ ਕੋਈ ਦੁਨੀਆ ਤੇ।
और इसीलिए मैंने इस्तीफा दिया। मैंने अपनी जिंदगी में केवल इज्जत कमाई है, मैंने अपनी जिंदगी में केवल ईमानदारी कमाई है।
ਤੋਬਾ ਤੋਬਾ,
मेरे बैंक में कोई पैसा नहीं है, मेरी पार्टी के बैंक में कोई पैसा नहीं है, मैंने केवल इज्जत कमाई है।
ਨਾ ਨਾ ਨਾ, ਨਹੀਂ ਨਹੀਂ, ਹਾਏ ਹਾਏ,
आज दस साल के बाद जब मैंने इस्तीफा दिया है, थोड़े दिन में मैं सीएम का बंगला छोड़ दूंगा। आज दिल्ली के अंदर मेरे पास घर भी नहीं है रहने के
ਇਹਦੇ ਕੋਲੋਂ ਬੰਗਲਾ ਕਿਵੇਂ ਛਡਾਇਆ ਸੀ ਤੁਸੀਂ? ਯਾਦ ਆ ਨਾ ਤੁਹਾਨੂੰ? ਕਹਿੰਦਾ ਦਿੱਲੀ ਵਿੱਚ ਰਹਿਣ ਲਈ ਘਰ ਵੀ ਨਹੀਂ। ਸੁਣੋ ਜਰਾ,
लिए। और उसी प्यार का नतीजा है, आज जब मैं घर छोड़ूंगा, मेरे पास इतने लोगों के फोन आ रहे हैं, इतने लोगों के मैसेज आ रहे हैं, जी मेरा घर ले लो, मेरा घर ले लो, मैं किराया नहीं लूंगा, मेरा घर ले लो।
ਹਾਏ,
मैं आप सब लोगों का शुक्रिया अदा करता हूं।
ਐਸਾ ਨੌਟੰਕੀ ਬਾਜ਼ ਨਹੀਂ ਦੇਖਿਆ। ਆਹ ਸਿਸੋਦੀਆ ਦਾ ਵੀ ਤੁਹਾਨੂੰ ਇੱਕ ਬਿਆਨ ਸੁਣਾਉਣਾ, ਸੁਣ ਲਓ। ਇਹਨਾਂ ਦੀ ਪਲੈਨਿੰਗ ਕੀ ਆ, ਆਹ ਸੁਣਿਓ ਬਿਆਨ ਤੁਸੀਂ। ਪਲੈਨਿੰਗ ਇਹਨਾਂ ਦੀ ਦੇਖੋ ਕੀ ਆ। ਪੰਜਾਬ ਦੇ ਵਿੱਚ ਐਵੇਂ ਨਹੀਂ, ਪੰਜਾਬ ਦੇ ਵਿੱਚ ਸਾਰੇ ਤਿੰਨ ਚਾਰ ਜਣੇ ਆ ਕੇ ਬੈਠੇ ਹੋਏ। ਆਹ ਸੁਣਿਓ ਜਰਾ।
अभी ये भाई पूछ रहे थे पंजाब का मुख्यमंत्री कौन बनेगा। देखो, मैं आपको एक चीज कह दूं, आप ये मान के चलो कि पंजाब का मुख्यमंत्री तो अरविंद केजरीवाल बनने वाला है।
ਲਓ ਜੀ, ਠੀਕ ਹੈ। ਸੋ ਇਹ ਕੁਛ ਇੱਕ ਵੀਡੀਓ ਸਨ, ਜਿਹੜਾ ਗੱਲ ਸੀਗੀ ਚੰਨੀ ਸਾਹਿਬ ਦੇ ਬਿਆਨ ਦੀ। ਤੇ ਹੁਣ ਤੁਸੀਂ ਦੇਖ ਹੀ ਲਿਆ ਉਹ ਡਿਪਟੀ ਸੀਐਮ ਕਿੱਥੇ ਆ ਜਿਹੜਾ ਦਲਿਤ ਪਰਿਵਾਰ ਦਾ ਬਣਾਉਣਾ ਸੀਗਾ। ਦਲਿਤ ਪਰਿਵਾਰਾਂ ਦੇ ਵਿੱਚੋਂ ਕਹਿੰਦੇ ਸੀ ਲਾਵਾਂਗੇ। ਇਹਨਾਂ ਨੇ ਸਾਢੇ ਚਾਰ ਸਾਲ ਹੋ ਗਏ ਨੇ, ਜੇ ਚਾਰ ਜਾਂ ਸਾਢੇ ਚਾਰ ਸਾਲਾਂ ਦੀ ਪਾਰੀ ਨੂੰ ਹੋ ਗਏ ਨੇ ਚੱਲਦੀ ਨੂੰ, ਪਰ ਉਹ ਕਿੱਥੇ ਆ ਡਿਪਟੀ ਸੀਐਮ? ਸੋ ਤਦੇ ਹੀ ਅਸੀਂ ਕਹਿੰਦੇ ਕਿ ਲਾਰੇ ਲਾਉਂਦੇ ਨੇ ਇਹ। ਤੁਸੀਂ ਇੱਕ ਚੀਜ਼ ਨੋਟ ਕਰਿਓ, ਜਿਹੜੇ ਇਹ ਸਰਕਾਰੀ ਨੁਮਾਇੰਦੇ ਨੇ ਨਾ, ਜਿਹੜੇ ਇਹ ਸੋਚ ਕੇ ਬੈਠੇ ਹੋਏ ਨੇ, ਇੱਕ ਕੋਹੜ ਕਿਰਲੀ ਹੁੰਦੀ ਸੀ ਨਾ, ਇੱਕ ਗੱਲ ਤੁਸੀਂ ਸੁਣੀ ਨਹੀਂ ਕੋਹੜ ਕਿਰਲੀ ਵਾਲੀ, ਉਹ ਛੱਤ ਨਾਲ ਚੁੰਬੜੀ ਰਹਿੰਦੀ ਸਾਰੀ ਰਾਤ। ਉਹਨੂੰ ਇਹ ਵਹਿਮ ਹੁੰਦਾ ਕਿ ਛੱਤ ਸ਼ਾਇਦ ਮੈਂ ਹੀ ਹੋਲਡ ਕੀਤੀ ਆ ਤੇ ਜੇ ਮੈਂ ਪਰੇ ਹੋ ਗਈ ਛੱਤ ਡਿੱਗ ਨਾ ਪਵੇ। ਉਹ ਲੋਕ ਨੇ ਕਈ ਇਹਨਾਂ ਦੇ ਵਿੱਚ ਵੀ ਸ਼ਾਇਦ ਪੰਜਾਬ ਸਾਡੇ ਸਿਰ ਤੇ ਚੱਲਦਾ। ਹਾਲਾਂਕਿ ਸੱਚ ਹੈ ਕਿ ਤੁਸੀਂ ਪੰਜਾਬ ਦਾ ਬੇੜਾ ਗਰਕ ਕਰਨ ਵਾਲੇ ਲੋਕ ਹੋ। ਸਾਰੀਆਂ ਸਰਕਾਰਾਂ ਦੀ ਮੈਂ ਗੱਲ ਕਰਦਾ, ਇਹ ਨਾ ਸੋਚੋ ਕਿ ਆਮ ਆਦਮੀ ਪਾਰਟੀ, ਸਾਰੇ ਹੀ ਇਦਾਂ ਦੇ ਨੇ।
ਫਰਜ਼ ਕਰ ਲਓ ਕੱਲ੍ਹ ਨੂੰ ਭਗਵੰਤ ਮਾਨ ਨਹੀਂ ਵੀ ਰਹਿੰਦਾ, ਅਗਲਾ ਜੋ ਚੁਣੋਗੇ ਉਹ ਉਹ ਕੀ ਹੋਏਗਾ? ਢਾਈ ਕੁ ਮਹੀਨੇ ਮਸਾਂ ਹੀ ਤੁਹਾਨੂੰ ਚੰਗਾ ਲੱਗਣਾ, ਫਿਰ ਉਹਦੇ ਵੀ ਇਹੀ ਖਿਲਾਫ ਸਾਰਾ ਕੁਝ ਹੋਣਾ। ਕਿਉਂਕਿ ਜਿਹੜੀ ਭਗਵੰਤ ਮਾਨ ਸਾਹਿਬ ਦੀ ਜਦੋਂ ਵੀ ਮੈਂ ਗੱਲ ਕਰਦਾ, ਮੈਂ ਕਹਿੰਦਾ ਹੁੰਦਾ ਜਿਹੜੀ ਸਿਕਿਉਰਿਟੀ ਆ, ਮਸ਼ਹੂਰੀਆਂ ਦੇ ਖਰਚੇ ਖੁਰਚੇ ਅਰਬਾਂ ਖਰਬਾਂ ਰੁਪਈਆ, ਜਾਂ ਨੀਂਹ ਪੱਥਰ ਰੱਖਣੇ ਜਾਂ ਹੋਰ ਬਹੁਤ ਕੁਛ, ਜਾਂ ਤਾਂ ਫਿਰ ਇੱਕ ਦਿਨ ਅਨਾਉਂਸ ਕਰ ਦਿਓ ਵੀ ਮੈਨੂੰ ਪਤਾ ਨਹੀਂ ਸੀਗਾ, ਜਦੋਂ ਮੈਂ ਕਾਮੇਡੀਅਨ ਸੀਗਾ ਮੈਨੂੰ ਪਤਾ ਨਹੀਂ ਸੀਗਾ, ਸਰਕਾਰ ਦਾ ਹਿੱਸਾ ਨਹੀਂ ਸੀ ਮੈਂ, ਇਸ ਕਰਕੇ ਮੈਂ ਅਣਜਾਣ ਸੀ ਇਹਨਾਂ ਚੀਜ਼ਾਂ ਚੋਂ, ਪਰ ਹੁਣ ਆ ਕੇ ਮੈਨੂੰ ਪਤਾ ਲੱਗਾ ਕਿ ਸਾਰਾ ਹੀ ਕੁਛ ਜਿਹੜਾ ਆ ਇਸ ਕੁਰਸੀ ਦਾ, ਇਸ ਅਹੁਦੇ ਦੇ ਪ੍ਰੋਟੋਕਾਲ ਹੈਗਾ, ਕਰਨਾ ਪੈਂਦਾ। ਜਾਂ ਤਾਂ ਇੱਦਾਂ ਕਹਿ ਦਿਓ। ਸਤਿ ਸ਼੍ਰੀ ਅਕਾਲ।